ਇਤਿਹਾਸ ਦੇ ਪੰਨਿਆਂ ਵਿੱਚ ਕਈ ਮਹਾਨ ਯੋਧੇ ਮਿਲਦੇ ਹਨ, ਪਰ ਜਦੋਂ ਤਾਕਤ ਦੀ ਗੱਲ ਆਉਂਦੀ ਹੈ ਤਾਂ ਇੱਕ ਹੀ ਨਾਮ ਸਭ ਤੋਂ ਉੱਚਾ ਸੁਣਾਈ ਦਿੰਦਾ ਹੈ: ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹ ਸਿਰਫ਼ ਯੋਧਾ ਦੀ ਕਹਾਣੀ ਨਹੀਂ, ਬਲਕਿ ਉਹ ਵਿਸ਼ਵਾਸ ਦੀ ਕਹਾਣੀ ਹੈ ਜਿੱਥੇ ਸਰੀਰ ਕੱਟ ਗਿਆ, ਪਰ ਹੌਸਲਾ ਨਹੀਂ ਥੱਕਿਆ। ਬਚਪਨ ਤੋਂ ਹੀ ਸ਼ਕਤੀ ਦਾ ਰੂਪ ਸਨ। ਬਾਬਾ ਜੀ ਦਾ ਜਨਮ ਸੋਲਾਂ ਸੌ ਬਿਆਸੀ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹਨਾਂ ਦੀ ਰੁਚੀ ਗੁਰਬਾਣੀ ਤੇ ਸੇਵਾ ਵਿੱਚ ਸੀ। ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਸੀਖ ਮਿਲੀ, ਉਹ ਸਿਰਫ਼ ਸੇਵਕ ਨਹੀਂ ਰਹੇ, ਉਹ ਖਾਲਸਾ ਦੇ ਸ਼ੇਰ ਬਣ ਗਏ। ਉਹਨਾਂ ਦੀਆਂ ਅੱਖਾਂ ਵਿੱਚ ਰੱਬ ਦਾ ਨੂਰ ਸੀ, ਹੱਥਾਂ ਵਿੱਚ ਤਲਵਾਰ ਦੀ ਚਮਕ ਸੀ। ਬਾਬਾ ਜੀ ਨੇ ਗੁਰੂ ਸਾਹਿਬ ਤੋਂ ਸ਼ਸਤਰ ਵਿੱਦਿਆ ਸਿੱਖੀ ਤੇ ਕਿਹਾ, "ਮੇਰਾ ਜੀਵਨ ਕੇਵਲ ਧਰਮ ਦੀ ਰੱਖਿਆ ਲਈ ਹੈ।" ਜਦੋਂ ਅੰਮ੍ਰਿਤਸਰ ਸਾਹਿਬ ਉੱਤੇ ਹਮਲਾ ਹੋਇਆ, ਸਾਲ ਸਤਾਰਾਂ ਸੌ ਸਤਵੰਜਾ ਸੀ। ਦਿੱਲੀ ਤੋਂ ਆ ਰਹੇ ਅਫ਼ਗਾਨ ਹਾਕਮ ਅਹਿਮਦ ਸ਼ਾਹ ਅਬਦਾਲੀ ਨੇ ਅੰਮ੍ਰਿਤਸਰ ਤੋਂ ਹਮਲਾ ਕੀਤਾ। ਉਹਨਾਂ ਨੇ ਹਰਿਮੰਦਰ ਸਾਹਿਬ ਜੀ ਨੂੰ ਨਸ਼ਟ ਕਰ ਦਿੱਤਾ, ਸਰੋਵਰ ਵਿੱਚ ਮੁਰਦਿਆਂ ਦੀਆਂ ਹੱਡੀਆਂ ਸੁੱਟ ਦਿੱਤੀਆਂ। ਜਦੋਂ ਇਹ ਖ਼ਬਰ ਸਿੱਧਾ ਬਾਬਾ ਜੀ ਤੱਕ ਪਹੁੰਚੀ ਤਾਂ ਉਹ ਚੁੱਪ ਨਾ ਰਹੇ। ਉਹਨਾਂ ਨੇ ਕਿਹਾ, "ਜਦੋਂ ਤੱਕ ਮੇਰਾ ਸਿਰ ਮੇਰੇ ਮੋਢੇ 'ਤੇ ਹੈ, ਮੈਂ ਹਰਿਮੰਦਰ ਸਾਹਿਬ ਜੀ ਦੀ ਸ਼ਾਨ ਨੂੰ ਵਾਪਸ ਲਿਆ ਕੇ ਰਹਾਂਗਾ।" ਲੜਾਈ ਦਾ ਦਿਨ ਰੂਹ ਕੰਬਾ ਦੇਣ ਵਾਲਾ ਸੀਗਾ। ਬਾਬਾ ਜੀ ਪਝੱਤਰ ਸਾਲ ਦੇ ਸਨ, ਪਰ ਉਹਨਾਂ ਦੇ ਹੌਸਲੇ ਵਿੱਚ ਪੱਚੀ ਸਾਲਾਂ ਦੇ ਜਵਾਨ ਦੀ ਅੱਗ ਸੀ। ਜਦੋਂ ਉਹ ਆਪਣੀ ਫੌਜ ਨਾਲ ਅੰਮ੍ਰਿਤਸਰ ਵੱਲ ਵਧੇ, ਤਾਂ ਹਰ ਸਿੱਖ ਦੇ ਹੱਥ ਵਿੱਚ ਕੇਵਲ ਇੱਕ ਹਥਿਆਰ ਨਹੀਂ, ਇੱਕ ਵਿਸ਼ਵਾਸ ਸੀ: ਧਰਮ ਦੀ ਰੱਖਿਆ ਹੀ ਸਾਡਾ ਜੀਵਨ ਹੈ। ਅਬਦਾਲੀ ਦੀ ਫੌਜ ਹਜ਼ਾਰਾਂ ਵਿੱਚ ਸੀ, ਪਰ ਬਾਬਾ ਜੀ ਦੀ ਤਲਵਾਰ ਹਵਾ ਨੂੰ ਚੀਰ ਰਹੀ ਸੀ। ਉਹ ਕਹਿੰਦੇ ਗਏ, "ਜਿਹੜਾ ਸਿਰ ਧਰਮ ਲਈ ਕੱਟੇ, ਉਹ ਖਾਲਸਾ ਸੱਚਾ ਹੈ।" ਜਦੋਂ ਸਿਰ ਕੱਟਿਆ ਗਿਆ, ਪਰ ਤਾਕਤ ਨਹੀਂ ਮੁੱਕੀ। ਜੰਗ ਦੇ ਦੌਰਾਨ ਇੱਕ ਵੱਡਾ ਵਾਰ ਆਇਆ, ਬਾਬਾ ਜੀ ਦੀ ਗਰਦਨ ਤੇ ਸਿਰ ਕੱਟ ਗਿਆ, ਪਰ ਇਤਿਹਾਸ ਕਹਿੰਦਾ ਹੈ, ਉਸ ਮੋੜ 'ਤੇ ਚਮਤਕਾਰ ਹੋਇਆ। ਬਾਬਾ ਜੀ ਨੇ ਆਪਣਾ ਸਿਰ ਹੱਥਾਂ ਵਿੱਚ ਫੜ ਲਿਆ ਤੇ ਕਿਹਾ, "ਜਦੋਂ ਤੱਕ ਹਰਿਮੰਦਰ ਸਾਹਿਬ ਤੱਕ ਨਹੀਂ ਪਹੁੰਚਦਾ, ਮੇਰਾ ਸਰੀਰ ਨਹੀਂ ਟਿਕ ਸਕਦਾ।" ਸੋਚ ਕੇ ਵੇਖੋ, ਇਹ ਸਿਰਫ਼ ਸਰੀਰ ਦੀ ਤਾਕਤ ਨਹੀਂ, ਇਹ ਸ਼ਰਧਾ ਦੀ ਤਾਕਤ ਹੈ। ਉਹ ਆਪਣੇ ਸਿਰ ਨੂੰ ਹੱਥ ਵਿੱਚ ਫੜ ਕੇ ਲੜਦੇ ਰਹੇ, ਕਦਮ ਦਰ ਕਦਮ, ਖੂਨ ਦੀਆਂ ਧਾਰਾਂ ਵਿੱਚੋਂ ਹੁੰਦੇ ਹੋਏ। ਜਦੋਂ ਉਹ ਹਰਿਮੰਦਰ ਸਾਹਿਬ ਦੇ ਨੇੜੇ ਪਹੁੰਚੇ ਤੇ ਉਹਨਾਂ ਨੇ ਆਪਣਾ ਸਿਰ ਧਰਤੀ 'ਤੇ ਰੱਖਿਆ ਤੇ ਕਿਹਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਇਹ ਤਾਕਤ ਕਿੱਥੋਂ ਆਈ? ਲੋਕ ਪੁੱਛਦੇ ਨੇ, ਬਾਬਾ ਜੀ ਵਿੱਚ ਇੰਨੀ ਤਾਕਤ ਕਿਵੇਂ ਸੀ? ਉਹ ਤਾਕਤ ਹੱਡੀਆਂ ਵਿੱਚੋਂ ਨਹੀਂ, ਭਗਤੀ, ਸ਼ਰਧਾ ਤੇ ਸੱਚੇ ਵਿਸ਼ਵਾਸ ਵਿੱਚੋਂ ਆਈ ਸੀ। ਉਹਨਾਂ ਦਾ ਵਿਸ਼ਵਾਸ ਸੀ, ਜਦੋਂ ਮਨ ਰੱਬ ਨਾਲ ਜੁੜ ਜਾਂਦਾ ਹੈ ਤਾਂ ਸਰੀਰ ਦੀਆਂ ਹੱਦਾਂ ਖਤਮ ਹੋ ਜਾਂਦੀਆਂ ਹਨ। ਬਾਬਾ ਜੀ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਤਾਕਤ ਜਿੰਮ ਵਿੱਚ ਜਾਣ ਨਾਲ ਨਹੀਂ ਬਣਦੀ, ਤਾਕਤ ਦਿਲ ਵਿੱਚ ਰੱਬ ਦਾ ਨਾਮ, ਭਗਤੀ ਨਾਲ ਬਣਦੀ ਹੈ। ਜਿਸ ਮਨੁੱਖ ਦੇ ਅੰਦਰ ਧਰਮ, ਸੱਚਾਈ ਤੇ ਹਿੰਮਤ ਦਾ ਜੋਸ਼ ਹੈ, ਉਹ ਦੁਨੀਆ ਦੀ ਕੋਈ ਫੌਜ ਵੀ ਨਹੀਂ ਹਰਾ ਸਕਦੀ। ਜੇ ਅੱਜ ਤੁਸੀਂ ਕਿਸੇ ਮੁਸ਼ਕਲ ਵਿੱਚ ਹੋ ਤਾਂ baba deep singh ji ਨੂੰ ਯਾਦ ਕਰੋ। ਉਹਨਾਂ ਵਾਂਗੂ ਹੌਸਲਾ ਰੱਖੋ, ਵਿਸ਼ਵਾਸ ਰੱਖ ਕੇ ਤੁਰੋ ਕਿ ਰੱਬ ਤੁਹਾਡੇ ਨਾਲ ਹੈ। ਕਿਉਂਕਿ ਇੱਕ ਬੰਦਾ ਸਿਰ ਹੱਥ ਵਿੱਚ ਫੜ ਕੇ ਧਰਮ ਲਈ ਲੜ ਸਕਦਾ ਹੈ, ਤਾਂ ਤੁਸੀਂ ਤਾਂ ਜ਼ਿੰਦਗੀ ਦੇ ਬਹੁਤ ਛੋਟੇ ਦੌਰ ਵਿੱਚੋਂ ਹੋ, ਹਾਰ ਕਿਉਂ ਮੰਨ ਰਹੇ ਹੋ? ਤਾਕਤ ਹੱਥਾਂ ਵਿੱਚ ਨਹੀਂ ਹੁੰਦੀ, ਤਾਕਤ ਵਿਸ਼ਵਾਸ ਵਿੱਚ ਹੁੰਦੀ ਹੈ। ਜਿਹੜਾ ਰੱਬ ਨਾਲ ਜੁੜਦਾ ਹੈ, ਉਹ ਕਦੇ ਵੀ ਨਹੀਂ ਡੋਲਦਾ। ਧੰਨ ਬਾਬਾ ਦੀਪ ਸਿੰਘ ਜੀ।